ਗੀਤ ਸ੍ਰੀ ਨਾਰਦ ਮੁਨੀ ਜੀ। ਰੇ ਨਰ ਜੇ ਭਵ ਸਾਗਰ ਤਰਨਾ, ਏਕ ਹਰੀ ਕਾ ਸਿਮਰਨ ਕਰਨਾ। ਕਰ ਭਲਾਈ ਛੋੜ ਬੁਰਾਈ, ਮੁਕੇ ਤੇਰਾ ਜਮ ਜਮ ਮਰਨਾ। ਸਭ ਜੀਆਂ ਦੀ ਮੰਗੀਏ ਖੈਰ, ਨਾਲ ਕਿਸੇ ਨਾ ਕਰੀਏ ਵੈਰ। ਉਸ ਮਾਲਕ ਤੋਂ ਪਲ ਪਲ ਡਰਨਾ। ਰਜ ਗੁਣ ਸਤ ਗੁਣ ਤਮ ਗੁਣ ਦੇਵਾ, ਅਪਰ ਭਾ ਨਿਰੰਜਨ ਸੇਵਾ। ਕੱਚਿਆਂ ਨੇ ਮੁੜ ਮੁੜ ਕੇ ਖਰਨਾ। ਗਲੀਆਂ ਬਹੁਤ ਬਰੀਕ ਹਨੇਰਾ, ਲੈ ਜਾਵੀਂ ਸੰਗ ਨਾਮ ਚਨੇਰਾ। ਨਾਮ ਜਪੈ ਬਿਨ ਮੂਲ ਨੀ ਸਰਨਾ। ਜੀਵ ਜੰਤ ਸਗਲੇ ਕਮਾਇਆ, ਵਾਲਮੀਕ ਹਰ ਖੇਲ ਰਚਾਇਆ। ਧਰਨਾ ਸੀਸ ਗੁਰੂ ਕੇ ਚਰਨਾ, ਰੇ ਨਰ ਜੇ ਭਵ ਸਾਗਰ ਤਰਨਾ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਸੰਤ ਸਤਿਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ। ਵਾਲਮੀਕ ਧਰਮ ਕੀ ਜੈ। ਵਾਲਮੀਕ ਤੀਰਥ ਕੀ ਜੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।